ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦੀ ਜੁਗਤ ਬਾਰੇ ਗੱਲ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਨ ਦੀ ਜੁਗਤ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿੰਜ ਖੁਸ਼ ਹੁੰਦੇ ਨੇ, ਕਿਹੜਾ ਪਾਠ ਕਰੀਏ, ਕਿਹੜੇ ਸ਼ਬਦ ਦਾ ਜਾਪ ਕਰੀਏ, ਕਿੰਜ ਕਰੀਏ। ਕਈ ਭੈਣ ਭਰਾ ਇਦਾਂ ਦੇ ਸਵਾਲ ਕਰਦੇ ਆ ਨਾ, ਤਾਂ ਉਹਨਾਂ ਨੂੰ ਆਪਣੀ ਅੱਜ ਦੀ ਵੀਡੀਓ ਦੇ ਵਿੱਚੋਂ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਪਤਾ ਲੱਗ ਜਾਵੇਗਾ ਵੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਹੜੀ ਭਗਤੀ ਤੋਂ ਖੁਸ਼ ਹੁੰਦੇ ਨੇ, ਕਿਹੜੇ ਸ਼ਬਦ ਜਾਪ ਤੋਂ ਖੁਸ਼ ਹੁੰਦੇ ਨੇ ਜਾਂ ਕਿਹੜੇ ਪਾਠ ਤੋਂ ਖੁਸ਼ ਹੁੰਦੇ ਨੇ, ਕਿਸ ਵੇਲੇ ਦੇ ਵਿੱਚ ਪਾਠ ਕਰੀਏ, ਕਿਸ ਤਰ੍ਹਾਂ ਅਰਦਾਸ ਬੇਨਤੀ ਕਰੀਏ। ਜੋ ਵੀ ਤੁਹਾਡੇ ਮਨ ਦੇ ਸਵਾਲ ਨੇ, ਤੁਹਾਡੇ ਮਨ ਦੇ ਸ਼ੰਕੇ ਨੇ, ਅੱਜ ਦੀ ਇਹ ਵੀਡੀਓ ਸੁਣ ਕੇ ਜ਼ਰੂਰ ਦੂਰ ਹੋਣਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਇਹ ਕਹਾਣੀ ਦੇ ਵਿੱਚੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ। ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਸਾਧੂ ਜੀ ਹੱਥ ਦੇ ਵਿੱਚ ਮਾਲਾ ਫੜ ਕੇ ਰੱਬ ਦਾ ਨਾਮ ਜਪ ਰਹੇ ਸਨ। ਕਹਿੰਦੇ ਉਹ ਸਾਧੂ ਜੀ ਦੇ ਬਿਲਕੁਲ ਸਾਹਮਣੇ ਇੱਕ ਗਵਾਲਣ ਆਪਣੀਆਂ ਮੱਝੀਆਂ ਗਾਵਾਂ ਦਾ ਦੁੱਧ ਵੇਚ ਰਹੀ ਸੀ। ਕਹਿੰਦੇ ਬਹੁਤ ਸਾਰੇ ਲੋਕ ਉਹ ਗਵਾਲਣ ਦੇ ਕੋਲ ਇੱਕ ਲੰਬੀ ਲਾਈਨ ਬਣਾ ਕੇ ਖੜੇ ਸਨ ਅਤੇ ਇਹ ਗਵਾਲਣ ਸਭ ਨੂੰ ਲਾਈਨ ਵਾਰ ਦੁੱਧ ਵੇਚ ਰਹੀ ਸੀ। ਬੜੇ ਸਖਤ ਸੁਭਾਅ ਦੀ, ਹਿਸਾਬ ਕਿਤਾਬ ਦੀ ਬੜੀ ਪੱਕੀ। ਕਹਿੰਦੇ ਰੇਟ ਵੀ ਠੋਕ ਕੇ ਲਾ ਰਹੀ ਆ ਅਤੇ ਕਿਸੇ ਵੱਲ ਇੱਕ ਤੁਬਕਾ ਵੀ ਦੁੱਧ ਦਾ ਵੱਧ ਨਾ ਜਾਣ ਦਿੰਦੀ। ਜੇ ਕੋਈ ਲਾਈਨ ਤੋੜ ਕੇ ਆਉਂਦਾ ਤਾਂ ਉਹਨੂੰ ਸਖਤੀ ਦੇ ਨਾਲ ਲਾਈਨ ਦੇ ਵਿੱਚ ਲੱਗਣ ਨੂੰ ਕਹਿੰਦੀ। ਪਰ ਕਹਿੰਦੇ ਇੱਕ ਨੌਜਵਾਨ ਲੜਕਾ ਆਇਆ, ਉਹ ਨਾ ਤਾਂ ਲਾਈਨ ਦੇ ਵਿੱਚ ਲੱਗਾ, ਨਾ ਹੀ ਉਹਨੇ ਗਵਾਲਣ ਨੂੰ ਪੈਸੇ ਦਿੱਤੇ। ਉਹਨੇ ਖਾਲੀ ਭਾਂਡਾ ਗਵਾਲਣ ਦੇ ਅੱਗੇ ਕਰ ਦਿੱਤਾ। ਉਹਨੂੰ ਦੇਖ ਕੇ ਮੁਸਕਰਾਇਆ, ਗਵਾਲਣ ਵੀ ਉਹਨੂੰ ਦੇਖ ਕੇ ਮੁਸਕਰਾਈ, ਬੜੇ ਪਿਆਰ ਦੇ ਨਾਲ ਤੱਕਿਆ ਅਤੇ ਉਹਦੇ ਖਾਲੀ ਭਾਂਡੇ ਨੂੰ ਭਰ ਦਿੱਤਾ। ਕੋਈ ਪੈਸਾ ਨਹੀਂ, ਕੋਈ ਹਿਸਾਬ ਕਿਤਾਬ ਨਹੀਂ। ਕਹਿੰਦੇ ਇਹ ਸਭ ਕੁਝ ਉਹ ਸਾਧੂ ਜੀ ਦੇਖ ਰਹੇ ਸਨ। ਸਾਧੂ ਜੀ ਦੇ ਮਨ ਦੇ ਵਿੱਚ ਇਹ ਸਵਾਲ ਉੱਠਿਆ ਵੀ ਇਹ ਗਵਾਲਣ ਬਾਕੀਆਂ ਦੇ ਲਈ ਤਾਂ ਬਹੁਤ ਸਖਤ ਆ, ਬੜੀ ਹਿਸਾਬ ਕਿਤਾਬ ਦੀ ਪੱਕੀ ਆ, ਪਰ ਇਹ ਨੌਜਵਾਨ ਦੇ ਨਾਲ ਇਹਨੇ ਕੋਈ ਹਿਸਾਬ ਕਿਤਾਬ ਨਹੀਂ ਕੀਤਾ, ਇਹਦੇ ਲਈ ਇੰਨੀ ਨਰਮ ਕਿਉਂ ਆ? ਕੋਲ ਜਾ ਕੇ ਪੁੱਛਿਆ ਵੀ ਬੀਬਾ, ਮੈਂ ਤੈਨੂੰ ਸਵੇਰ ਦਾ ਦੇਖ ਰਿਹਾ ਏ, ਕਿੰਨੇ ਲੋਕਾਂ ਨੂੰ ਤੂੰ ਦੁੱਧ ਵੇਚ ਚੁੱਕੀ ਆ, ਸਭ ਦੇ ਨਾਲ ਸਖਤੀ ਦੇ ਨਾਲ ਪੇਸ਼ ਆਉਣੀ ਆ, ਪੂਰਾ ਹਿਸਾਬ ਕਿਤਾਬ ਰੱਖਦੀ ਆ, ਕਿਸੇ ਵੱਲ ਇੱਕ ਤੁਬਕਾ ਵੀ ਵੱਧ ਦੁੱਧ ਦਾ ਨਹੀਂ ਜਾਣ ਦਿੰਦੀ, ਪਰ ਇਹ ਨੌਜਵਾਨ ਲੜਕਾ ਨਾ ਲਾਈਨ ਵਿੱਚ ਲੱਗਾ, ਨਾ ਇਹਨੇ ਤੈਨੂੰ ਕੋਈ ਪੈਸਾ ਦਿੱਤਾ, ਤੂੰ ਇਹਦੇ ਨਾਲ ਬੜੇ ਪਿਆਰ ਦੇ ਨਾਲ ਪੇਸ਼ ਆਈ, ਇਹਦਾ ਖਾਲੀ ਭਾਂਡਾ ਭਰ ਦਿੱਤਾ, ਇਹਦੇ ਨਾਲ ਤੂੰ ਹਿਸਾਬ ਕਿਤਾਬ ਕਿਉਂ ਨਹੀਂ ਕੀਤਾ? ਕਹਿੰਦੇ ਅੱਗੋਂ ਗਵਾਲਣ ਨੇ ਬੜਾ ਸੋਹਣਾ ਜਵਾਬ ਦਿੱਤਾ ਅਤੇ ਇਹ ਜਵਾਬ ਦੇ ਵਿੱਚ ਹੀ ਸਾਡੇ ਲਈ ਸਿੱਖਿਆ ਹੈ। ਆਪਣੇ ਪਰਮਪਿਤਾ ਪਰਮਾਤਮਾ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੀ ਜੁਗਤ ਹੈ। ਉਹ ਗਵਾਲਣ ਕਹਿਣ ਲੱਗੀ, ਬਾਬਾ ਜੀ, ਮੈਂ ਇਹ ਲੜਕੇ ਦੇ ਨਾਲ ਹਿਸਾਬ ਕਿਤਾਬ ਇਸ ਕਰਕੇ ਨਹੀਂ ਕੀਤਾ ਕਿਉਂਕਿ ਇਹ ਲੜਕਾ ਮੇਰਾ ਆਪਣਾ ਹੈ, ਇਹ ਲੜਕਾ ਮੇਰਾ ਮੰਗੇਤਰ ਆ, ਕੁਝ ਹੀ ਦਿਨਾਂ ਦੇ ਵਿੱਚ ਮੇਰਾ ਇਹਦੇ ਨਾਲ ਵਿਆਹ ਹੋ ਜਾਣਾ ਹੈ, ਮੇਰਾ ਇਹਦੇ ਨਾਲ ਬੜਾ ਪਿਆਰ ਆ। ਤੇ ਫਿਰ ਜੋ ਸਾਡੇ ਆਪਣੇ ਹੁੰਦੇ ਨੇ, ਜਿਨ੍ਹਾਂ ਦੇ ਨਾਲ ਸਾਡਾ ਪਿਆਰ ਹੁੰਦਾ ਏ, ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਹਿਸਾਬ ਕਿਤਾਬ ਨਹੀਂ ਰੱਖੀਦਾ। ਕਹਿੰਦੇ ਜਦੋਂ ਗਵਾਲਣ ਨੇ ਇਹ ਗੱਲ ਕਹੀ ਤਾਂ ਸਾਧੂ ਦੇ ਮਨ ਨੂੰ ਬੜੀ ਠੋਕਰ ਵੱਜੀ। ਸਾਧੂ ਨੇ ਆਪਣੇ ਮਨ ਨੂੰ ਕਿਹਾ, ਮਰ ਓਏ ਮਣਾ ਮੇਰਿਆ, ਅੱਜ ਤੱਕ ਤੂੰ ਹਿਸਾਬ ਕਿਤਾਬ ਦੇ ਵਿੱਚ ਪਿਆ ਰਿਹਾ, ਅੱਧਿਓਂ ਜ਼ਿਆਦੀ ਉਮਰ ਬੀਤ ਗਈ, ਸਾਰੀ ਉਮਰ ਦੇ ਵਿੱਚ ਤੂੰ ਮਾਲਾ ਫੇਰੀ, ਪਰ ਤੇਰਾ ਪਿਆਰ ਸੌਦਾ ਬਣ ਗਿਆ। ਤੂੰ ਤਾਂ ਆਪਣੇ ਪਿਆਰ ਦਾ, ਆਪਣੀ ਯਾਦ ਦਾ ਹਿਸਾਬ ਕਿਤਾਬ ਰੱਖਦਾ ਰਹਿ ਗਿਆ। ਕਹਿੰਦੇ ਮਨ ਨੂੰ ਐਸੀ ਠੋਕਰ ਵੱਜੀ ਕਿ ਸਾਧੂ ਨੇ ਮਾਲਾ ਤੋੜ ਕੇ ਸੁੱਟ ਦਿੱਤੀ ਅਤੇ ਕਿਹਾ, ਐ ਖੁਦਾ, ਅੱਜ ਤੋਂ ਬਾਅਦ ਤੇਰੇ ਮੇਰੇ ਵਿੱਚ ਵੀ ਕੋਈ ਨਹੀਂ ਆਵੇਗਾ, ਇਹ ਮਾਲਾ ਵੀ ਨਹੀਂ ਆਵੇਗੀ, ਕਿਉਂਕਿ ਆਪਣਿਆਂ ਦੇ ਨਾਲ ਕਿਸੇ ਚੀਜ਼ ਦਾ ਕੋਈ ਹਿਸਾਬ ਕਿਤਾਬ ਨਹੀਂ ਰੱਖੀਦਾ। ਸੋ ਸੰਗਤ ਜੀ, ਇਹ ਨਿੱਕੀ ਜਿਹੀ ਕਹਾਣੀ, ਇਹ ਨਿੱਕੀ ਜਿਹੀ ਸਾਖੀ ਸਾਨੂੰ ਵੀ ਬਹੁਤ ਵੱਡੀ ਸਿੱਖਿਆ ਦਿੰਦੀ ਆ ਕਿ ਜਿੱਥੇ ਸਾਡਾ ਦਿਲੋਂ ਪਿਆਰ ਹੋਵੇ, ਜਿਸ ਬੰਦੇ ਦੇ ਉੱਤੇ ਸਾਡਾ ਪੂਰਾ ਭਰੋਸਾ ਹੋਵੇ, ਉਹਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਿਆ ਜਾਂਦਾ। ਤੇ ਐਸਾ ਹੀ ਪ੍ਰੇਮ ਪਿਆਰ ਸਾਡਾ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਪੈ ਜਾਵੇ। ਇੱਦਾਂ ਦਾ ਪਿਆਰ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਰੀਏ ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਵੀ ਸਾਡੇ ਉੱਤੇ ਸਦਾ ਹੀ ਮਿਹਰਬਾਨ ਨੇ, ਸਦਾ ਹੀ ਦਿਆਲ ਨੇ। ਉਹ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਹੁਤ ਕੁਝ ਦੇਣਾ ਚਾਹੁੰਦੇ ਨੇ, ਪਰ ਅਸੀਂ ਹੀ ਹਿਸਾਬ ਕਿਤਾਬ ਦੇ ਵਿੱਚ ਪੈ ਜਾਂਦੇ ਹਾਂ। ਅਸੀਂ ਉਹਨੂੰ ਯਾਦ ਕਰਨ ਦਾ ਹਿਸਾਬ ਕਿਤਾਬ ਛੱਡ ਦਈਏ ਤਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਮਾੜੇ ਕਰਮਾਂ ਦੇ ਲੇਖੇ ਪਾੜ ਦੇਣੇ ਨੇ। ਉਹਨਾਂ ਨੇ ਸਾਡੇ ਕਰਮਾਂ ਦਾ ਹਿਸਾਬ, ਕਰਮਾਂ ਦਾ ਲੇਖਾ ਜੋਖਾ ਕਰਨਾ ਬੰਦ ਕਰ ਦੇਣਾ ਹੈ। ਕਹਿਣ ਦਾ ਭਾਵ ਇਹ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਜਦੋਂ ਵੀ ਯਾਦ ਕਰਨਾ ਹੈ ਨਾ, ਗਿਣਤੀ ਮਿੰਤੀ ਦੇ ਨਾਲ ਨਹੀਂ, ਕੋਈ ਸੌਦੇਬਾਜ਼ੀ ਨਹੀਂ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਹ ਚੀਜ਼ ਦਿਓ, ਮੈਂ ਤੁਹਾਡੇ ਲਈ ਇੰਨੇ ਪਾਠ ਕਰਾਂਗਾ, ਇੰਨੇ ਦਿਨ ਤੁਹਾਡੇ ਲਈ ਸੇਵਾ ਕਰਾਂਗਾ। ਇਹ ਤਾਂ ਹੋ ਗਿਆ ਸੌਦਾ। ਜੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪ੍ਰੇਮ ਪਿਆਰ ਚਾਹੀਦਾ ਏ, ਉਹਨਾਂ ਦੀਆਂ ਖੁਸ਼ੀਆਂ ਬਰਕਤਾਂ ਚਾਹੀਦੀਆਂ ਨੇ, ਤਾਂ ਫਿਰ ਸਾਨੂੰ ਵੀ ਦਿਲੋਂ ਪਿਆਰ ਕਰਨਾ ਚਾਹੀਦਾ ਹੈ, ਬਿਨਾਂ ਹਿਸਾਬ ਕਿਤਾਬ ਤੋਂ, ਬਿਨਾਂ ਗਿਣਤੀਆਂ ਮਿੰਤੀਆਂ ਤੋਂ। ਮਹਾਂਪੁਰਖ ਜੀ ਕਹਿੰਦੇ ਜਦੋਂ ਸਵੇਰੇ ਉੱਠੋ, ਜਦੋਂ ਸਵੇਰੇ ਸਵੇਰ ਸਾਡੀ ਅੱਖ ਖੁੱਲ੍ਹਦੀ ਆ, ਸਾਨੂੰ ਕੋਈ ਇਸ਼ਨਾਨ ਕਰਨ ਦੀ ਲੋੜ ਨਹੀਂ, ਕੋਈ ਮੂੰਹ ਧੋਣ ਦੀ ਲੋੜ ਨਹੀਂ, ਸਿੱਧਾ ਬਿਸਤਰ ਤੋਂ ਉੱਠ ਕੇ ਬੈਠੇ, ਉੱਠਦਿਆਂ ਸਾਰ ਕੋਈ ਪੰਜ ਵਾਰ, ਦਸ ਵਾਰ, ਪੰਜਾਹ ਵਾਰ, ਜਿੰਨਾ ਕੁ ਤੁਸੀਂ ਜਪ ਸਕਦੇ ਹੋ ਵਾਹਿਗੁਰੂ ਜੀ ਦਾ ਜਾਪ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਮਾਲਕ ਦਾ ਸ਼ੁਕਰਾਨਾ ਕਰ ਲਓ। ਜੇ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ ਏ, ਬੜਾ ਰਸ ਆ ਰਿਹਾ ਏ, ਤਾਂ ਫਿਰ ਭਾਵੇਂ ਤੁਸੀਂ ਬਿਸਤਰ ਦੇ ਉੱਪਰ ਬੈਠਿਆਂ ਬੈਠਿਆਂ ਹੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਵੀ ਕਰ ਲਓ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਫਿਰ ਜੋ ਵੀ ਤੁਹਾਡਾ ਨਿਤਨੇਮ ਆ, ਭਾਵੇਂ ਪੰਜਾਂ ਬਾਣੀਆਂ ਦਾ ਏ ਜਾਂ ਭਾਵੇਂ ਨਾਲ ਸੁ ਜੋ ਵੀ ਤੁਹਾਡਾ ਨਿਤਨੇਮ ਆ ਉਹ ਤੁਸੀਂ ਕਰੋ। ਪਰ ਜਦੋਂ ਸਵੇਰੇ ਸਵੇਰ ਉੱਠਦੇ ਆ ਨਾ, ਉਦੋਂ ਕਦੇ ਵੀ ਇਸ਼ਨਾਨ ਕਰਨ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਵੀ ਮੈਂ ਤਾਂ ਇਸ਼ਨਾਨ ਨਹੀਂ ਕੀਤਾ, ਇਸ ਕਰਕੇ ਮੈਂ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਸ਼ਬਦ ਜਾਪ ਕਿੰਜ ਕਰ ਸਕਦਾ। ਸਵੇਰੇ ਸਵੇਰ ਸਾਡਾ ਜਿਹੜਾ ਮਨ ਆ ਨਾ, ਇਹਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਆ। ਜੇ ਸਾਡਾ ਮਨ ਸਵੇਰੇ ਸਵੇਰ ਗੁਰੂ ਦੀ ਯਾਦ ਵਿੱਚ ਜੁੜ ਗਿਆ ਤਾਂ ਸਾਰਾ ਦਿਨ ਜੁੜਿਆ ਰਹੇਗਾ, ਸਾਰਾ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਸਾਨੂੰ ਮਿਲਦੀ ਰਹੇਗੀ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਪਿਆਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਿਆ ਜਾਂਦਾ। ਪਿਆਰ ਦੇ ਵਿੱਚ ਕਈ ਵਾਰ ਕੁਝ ਗਲਤੀਆਂ, ਕੁਝ ਕਮੀਆਂ ਵੀ ਨਜ਼ਰਅੰਦਾਜ਼ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਇਹ ਇਸ਼ਨਾਨ ਜਿਹੜਾ ਹੈ ਨਾ, ਇਹ ਇਸ਼ਨਾਨ ਸਾਡੇ ਸਰੀਰ ਦੀ ਸਾਫ਼ ਸਫਾਈ ਦੇ ਲਈ, ਸਾਡੇ ਸਰੀਰ ਦੀ ਸੁਚਮਤਾ ਦੇ ਲਈ, ਸਾਡੇ ਸਰੀਰ ਦੀ ਚੁਸਤੀ ਫੁਰਤੀ ਦੇ ਲਈ ਕਰਨਾ ਜ਼ਰੂਰੀ ਆ। ਬਾਕੀ ਇੱਦਾਂ ਦਾ ਕੋਈ ਵਹਿਮ ਨਹੀਂ ਹੁੰਦਾ ਵੀ ਅਸੀਂ ਇਸ਼ਨਾਨ ਕਰਕੇ ਹੀ ਪਾਠ ਕਰਨਾ ਹੈ। ਸਭ ਤੋਂ ਜ਼ਰੂਰੀ ਆ ਆਪਣੇ ਗੁਰੂ ਨੂੰ ਯਾਦ ਕਰਨਾ, ਗੁਰਬਾਣੀ ਦਾ ਪਾਠ ਕਰਨਾ, ਗੁਰੂ ਦਾ ਗਿਆਨ ਹਾਸਲ ਕਰਨਾ। ਜੇਕਰ ਇਹ ਇਸ਼ਨਾਨ ਵਿੱਚ ਅੜਚਣ ਬਣ ਰਿਹਾ ਏ ਤਾਂ ਇੱਕ ਵਾਰ ਇਹਨੂੰ ਸਾਈਡ ਤੇ ਕੱਢ ਦਿਓ। ਜੇ ਸਵੇਰੇ ਉੱਠ ਕੇ ਇਸ਼ਨਾਨ ਨਹੀਂ ਕੀਤਾ ਜਾਂਦਾ ਨਾ, ਬਿਨਾਂ ਇਸ਼ਨਾਨ ਤੋਂ ਵੀ ਤੁਸੀਂ ਗੁਰਮੰਤਰ ਕਰੋ, ਮੂਲ ਮੰਤਰ ਕਰੋ, ਗੁਰਬਾਣੀ ਦਾ ਪਾਠ ਕਰ ਲਓ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ। ਕੁਝ ਦਿਨ ਤੁਸੀਂ ਇੱਦਾਂ ਪਾਠ ਕਰਦੇ ਜਾਓਗੇ ਨਾ, ਵਾਹਿਗੁਰੂ ਜੀ ਨੇ ਆਪੇ ਹੀ ਤੁਹਾਨੂੰ ਬਥੇਰਾ ਉੱਦਮ ਦੇ ਦੇਣਾ ਏ। ਜਿਹੜੇ ਕਹਿ ਦਿੰਦੇ ਸਾਡਾ ਸਰੀਰ ਸਾਥ ਨਹੀਂ ਦਿੰਦਾ, ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਸੁਸਤ ਬੇਜਾਨ ਸਰੀਰ ਦੇ ਵਿੱਚ ਵੀ ਜਾਨ ਪਾ ਦੇਣੀ ਆ। ਫਿਰ ਆਪਣੇ ਆਪ ਹੀ ਉੱਠ ਕੇ ਇਸ਼ਨਾਨ ਵੀ ਕਰ ਲਓਗੇ, ਗੁਰਬਾਣੀ ਦਾ ਪਾਠ ਵੀ ਕਰ ਲਓਗੇ। ਪਰ ਇੱਕ ਵਾਰ ਸ਼ੁਰੂਆਤ ਜ਼ਰੂਰ ਕਰੋ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਆ। ਜੇ ਸਾਡੀ ਭਾਵਨਾ ਸੱਚੀ ਆ ਨਾ, ਫਿਰ ਅਸੀਂ ਕਿਸੇ ਵੀ ਵੇਲੇ ਮਾਲਕ ਨੂੰ ਯਾਦ ਕਰੀਏ, ਕਿਸੇ ਵੀ ਤਰੀਕੇ ਦੇ ਨਾਲ ਕਰੀਏ। ਹੁਣ ਕਈ ਵਾਰ ਕੁਝ ਲੋਕ ਤਾਂ ਸ਼ਬਦਾਂ ਦੇ ਚੱਕਰ ਦੇ ਵਿੱਚ ਪੈ ਜਾਂਦੇ ਆ। ਕੋਈ ਕਹਿੰਦਾ ਵਾਹਿਗੁਰੂ ਕਹੋ, ਕੋਈ ਕਹਿੰਦਾ ਵਾਹਿਗੁਰੂ ਕਹੋ, ਇੱਦਾਂ ਜਾਪ ਨਹੀਂ ਕਰਨਾ ਚਾਹੀਦਾ, ਉੱਦਾਂ ਜਾਪ ਨਹੀਂ ਕਰਨਾ ਚਾਹੀਦਾ। ਪਰ ਨਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜੇਕਰ ਕੋਈ ਪਿਆਰ ਦੇ ਨਾਲ, ਭਰੋਸੇ ਦੇ ਨਾਲ ਵਾਹਿਗੁਰੂ ਦੀ ਜਗ੍ਹਾ ਗੁਰੂ ਵਾਹ ਵੀ ਕਹਿ ਦੂਗਾ ਨਾ, ਸਤਿਗੁਰੂ ਸੱਚੇ ਪਾਤਸ਼ਾਹ ਤਾਂ ਵੀ ਉਹਦੇ ਉੱਤੇ ਖੁਸ਼ ਹੁੰਦੇ ਨੇ, ਕਿਉਂਕਿ ਪਿਆਰ ਵਿੱਚ ਭਿੱਜ ਕੇ ਕਿਹਾ। ਇਹ ਕਿਸੇ ਅੰਗਰੇਜ਼ ਜੋੜੇ ਦੀ ਆਪਾਂ ਹੱਡ ਬੀਤੀ ਮਹਾਂਪੁਰਖਾਂ ਦੇ ਪਾਸੋਂ ਸੁਣੀ ਸੀ। ਕਹਿੰਦੇ ਵੀ ਵਿਦੇਸ਼ ਦੇ ਵਿੱਚ ਇਸ ਤਰ੍ਹਾਂ ਇੱਕ ਅੰਗਰੇਜ਼ੀ ਜੋੜਾ ਰਹਿੰਦਾ ਸੀ ਤੇ ਉਹਨਾਂ ਦੇ ਸਰੀਰ ਨੂੰ ਕੋਈ ਵੱਡਾ ਦੁੱਖ ਰੋਗ ਲੱਗ ਗਿਆ ਸੀ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ ਵੀ ਇਹ ਦੁੱਖ ਰੋਗ ਠੀਕ ਨਹੀਂ ਹੋ ਸਕਦਾ, ਪਰੇਸ਼ਾਨ ਰਹਿੰਦੇ ਸਨ। ਤਾਂ ਕਹਿੰਦੇ ਉਸੇ ਹੀ ਵਿਦੇਸ਼ ਦੇ ਵਿੱਚ ਉਹਨਾਂ ਦੇ ਗਵਾਂਢ ਵਿੱਚ ਜਾਂ ਮੰਨ ਲਓ ਕਿਸੇ ਸਰਦਾਰ ਦੇ ਨਾਲ ਭੇਟ ਹੋਈ, ਕਿਸੇ ਗੁਰਮੁਖ ਪਿਆਰੇ ਦੇ ਨਾਲ ਭੇਟ ਹੋਈ, ਤਾਂ ਗੁਰਮੁਖ ਪਿਆਰੇ ਨੇ ਉਹਨਾਂ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੀ ਇੱਕ ਤਸਵੀਰ ਭੇਟ ਕੀਤੀ, ਜਿਹਦੇ ਵਿੱਚ ਵਾਹਿਗੁਰੂ ਜੀ ਦੀ ਧੁਨ ਚੱਲਦੀ ਸੀ। ਤਾਂ ਕਹਿੰਦੇ ਉਹ ਅੰਗਰੇਜ਼ੀ ਜੋੜੇ ਨੇ ਤਸਵੀਰ ਆਪਣੀ ਦੀਵਾਰ ਤੇ ਲਗਾ ਲਈ ਅਤੇ ਸਵੇਰੇ ਸ਼ਾਮ ਉਹਨਾਂ ਦੇ ਘਰ ਦੇ ਵਿੱਚ ਉਹ ਧੁਨ ਚੱਲਦੀ ਰਹਿੰਦੀ, ਵਾਹਿਗੁਰੂ ਵਾਹਿਗੁਰੂ। ਇਹਨਾਂ ਨੂੰ ਉਹ ਧੁਨ ਬੜੀ ਪਿਆਰੀ ਲੱਗੀ, ਉਹ ਆਵਾਜ਼ ਬੜੀ ਪਿਆਰੀ ਲੱਗੀ, ਉਹ ਸ਼ਬਦ ਬੜਾ ਪਿਆਰਾ ਲੱਗਾ, ਤਾਂ ਇਹਨਾਂ ਨੇ ਵੀ ਉਹ ਜਪਣਾ ਸ਼ੁਰੂ ਕਰ ਦਿੱਤਾ। ਪਰ ਕਹਿੰਦੇ ਇਹਨਾਂ ਨੂੰ ਇਹ ਸਮਝ ਨਹੀਂ ਲੱਗੀ ਵੀ ਵਾਹਿਗੁਰੂ ਕਹਿਣਾ ਹੈ ਜਾਂ ਗੁਰੂ ਵਾਹਿ ਕਹਿਣਾ ਹੈ, ਕਿਉਂਕਿ ਜਦੋਂ ਇੱਕਦਮ ਚੱਲ ਰਿਹਾ ਏ ਤਾਂ ਅਣਜਾਣ ਬੰਦੇ ਨੂੰ ਨਹੀਂ ਪਤਾ ਕਿ ਵਾਹਿਗੁਰੂ ਆ ਜਾਂ ਗੁਰੂ ਵਾਹ ਏ। ਤਾਂ ਕਹਿੰਦੇ ਉਹਨਾਂ ਨੇ ਗੁਰੂ ਵਾਹ ਗੁਰੂ ਵਾਹ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ, ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹਨਾਂ ਦੀ ਇਹ ਪ੍ਰੇਮਾ ਭਗਤੀ ਤੋਂ ਖੁਸ਼ ਹੋ ਕੇ ਉਹਨਾਂ ਦੇ ਸਾਰੇ ਦੁੱਖ ਰੋਗ ਕੱਟ ਦਿੱਤੇ। ਟੈਸਟ ਕਰਾਏ, ਜੋ ਦੁੱਖ ਰੋਗ ਉਹਨਾਂ ਦੀ ਰਿਪੋਰਟ ਵਿੱਚ ਆਇਆ ਸੀ ਉਹ ਖਤਮ ਹੋ ਗਿਆ। ਕਹਿੰਦੇ ਉਹਨਾਂ ਨੇ ਉਸ ਸਰਦਾਰ ਨੂੰ ਮਿਲ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣ ਦੀ ਗੱਲ ਕਹੀ ਵੀ ਅਸੀਂ ਉਸ ਜਗ੍ਹਾ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ ਜਿਸ ਜਗ੍ਹਾ ਦੀ ਸਾਡੇ ਘਰ ਦੇ ਵਿੱਚ ਤਸਵੀਰ ਲੱਗੀ ਹੈ, ਜਿਸ ਜਗ੍ਹਾ ਦੇ ਇਸ ਜਾਪ ਕਰਕੇ ਸਾਡੇ ਦੁੱਖ ਰੋਗ ਕੱਟੇ ਗਏ। ਸੋ ਸੰਗਤ ਜੀ, ਇੰਨੀ ਸ਼ਕਤੀ ਆ ਸਾਡੇ ਪ੍ਰੇਮ ਅਤੇ ਭਰੋਸੇ ਦੇ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਨੇ, ਉਹ ਇਹ ਨਹੀਂ ਦੇਖਦੇ ਵੀ ਕੌਣ ਕਿਸ ਨਾਮ ਦੇ ਨਾਲ ਮੈਨੂੰ ਯਾਦ ਕਰ ਰਿਹਾ ਏ, ਕਿੰਨਾ ਯਾਦ ਕਰ ਰਿਹਾ ਏ। ਜਿੰਨਾ ਵੀ ਯਾਦ ਕਰੋ, ਪਿਆਰ ਦੇ ਨਾਲ ਕਰੋ, ਭਰੋਸੇ ਦੇ ਨਾਲ ਕਰੋ। ਮਾਲਾ ਮੰਜ਼ਲ, ਜਿਵੇਂ ਆਪਾਂ ਮਾਲਾ ਦੇ ਨਾਲ ਗਿਣਤੀ ਮਿੰਤੀ ਦੇ ਨਾਲ ਪਾਠ ਕਰਦੇ ਹਾਂ, ਮਾਲਾ ਦੇ ਨਾਲ ਸ਼ਬਦ ਜਾਪ ਕਰਦੇ ਹਾਂ। ਅਕਸਰ ਮਹਾਂਪੁਰਖ ਜੀ ਕਹਿ ਦਿੰਦੇ ਆ ਨਾ ਵੀ ਮਾਲਾ ਦੇ ਨਾਲ ਜਾਪ ਕਰੋ, ਇੰਨੀਆਂ ਮਾਲਾ ਮੂਲ ਮੰਤਰ ਕਰ ਲਓ, ਇੰਨੀ ਮਾਲਾ ਗੁਰਮੰਤਰ ਕਰ ਲਓ। ਤਾਂ ਉਹ ਮਾਲਾ ਸਾਡੇ ਮਨ ਨੂੰ ਜੋੜਨ ਦਾ ਇੱਕ ਜਰੀਆ ਏ। ਮਾਲਾ ਮੰਜ਼ਿਲ ਨਹੀਂ ਆ, ਮੰਜ਼ਿਲ ਤੱਕ ਪਹੁੰਚਣ ਦਾ ਇੱਕ ਜਰੀਆ ਏ, ਇੱਕ ਤਰੀਕਾ ਹੈ। ਕਿਉਂਕਿ ਮਾਲਾ ਦੇ ਰਾਹੀਂ ਸਾਡੇ ਮਨ ਦੇ ਉੱਤੇ ਇੱਕ ਬੈਣ ਲੱਗ ਜਾਂਦਾ ਏ ਵੀ ਜਿਵੇਂ ਆਪਾਂ ਆਪਣੇ ਮਨ ਨੂੰ ਇੱਕ ਟਾਰਗੇਟ ਦੇ ਦਿੱਤਾ, ਆਪਣੇ ਮਨ ਦੇ ਉੱਤੇ ਬੈਨ ਲਾ ਦਿੱਤਾ ਕਿ ਆਪਾਂ ਸਵੇਰ ਤੋਂ ਲੈ ਕੇ ਰਾਤ ਤੱਕ ਇੰਨੀ ਮਾਲਾ ਮੂਲ ਮੰਤਰ ਜੀ ਦੇ ਜਾਪ ਕਰਨੇ ਆ। ਜੇ ਬੈਨ ਲੱਗ ਗਿਆ ਤਾਂ ਫਿਰ ਆਪਾਂ ਓਨੀ ਮਾਲਾ ਜ਼ਰੂਰ ਜਾਪ ਕਰ ਲਵਾਂਗੇ। ਪਰ ਇਹ ਜਿਹੜਾ ਸਾਡਾ ਮਨ ਆ, ਜਦੋਂ ਆਪਾਂ ਇਹਨੂੰ ਖੁੱਲ੍ਹਾ ਛੱਡ ਦਿੰਨੇ ਆ, ਆਜ਼ਾਦ ਛੱਡ ਦਿੰਨੇ ਆ, ਇਹ ਆਪਣੀ ਮਨ ਮਰਜ਼ੀ ਕਰਦਾ ਏ। ਕਈ ਵਾਰ ਪੂਰੇ ਪੂਰੇ ਦਿਨ ਦੇ ਵਿੱਚ ਇਸ ਮਨ ਦੇ ਵਿੱਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਹੀਂ ਨਿਕਲਦਾ। ਪਰ ਜੇ ਉਹੀ ਮਨ ਦੇ ਉੱਤੇ ਬੈਨ ਲੱਗਿਆ ਏ, ਆਪਣੇ ਮਨ ਨੂੰ ਅਸੀਂ ਟਾਰਗੇਟ ਦਿੱਤਾ ਏ ਵੀ ਆਪਾਂ ਸ਼ਾਮ ਤੱਕ ਹਜ਼ਾਰ ਵਾਰ ਵਾਹਿਗੁਰੂ ਕਹਿਣਾ ਏ, ਹਜ਼ਾਰ ਵਾਰ, ਪੰਜ ਸੌ ਵਾਰ ਮੂਲ ਮੰਤਰ ਜਾਪ ਕਰਨਾ ਏ, ਤਾਂ ਫਿਰ ਆਪਾਂ ਕਰ ਲੈਂਦੇ ਆ। ਜੇ ਇਸ ਤਰੀਕੇ ਦੇ ਨਾਲ ਆਪਣੇ ਮਨ ਦੇ ਉੱਤੇ ਬੈਨ ਲਾਉਣਾ ਏ, ਫਿਰ ਆਪਾਂ ਮਾਲਾ ਦਾ ਸਹਾਰਾ ਲੈ ਸਕਦੇ ਹਾਂ। ਪਰ ਮਾਲਾ ਸਾਡੀ ਮੰਜ਼ਿਲ ਨਹੀਂ ਆ, ਇਹ ਸ਼ੁਰੂਆਤ ਆ। ਸ਼ੁਰੂਆਤੀ ਦਿਨਾਂ ਦੇ ਵਿੱਚ ਮਨ ਜੋੜਨ ਦੇ ਲਈ ਸਾਡੇ ਕੰਮ ਆਉਂਦੀ ਆ। ਅਸਲੀ ਸਾਡਾ ਭਲਾ ਉਦਣ ਹੋਣਾ ਹੈ ਜਦੋਂ ਸਾਡੇ ਸਵਾਸਾਂ ਦੀ ਮਾਲਾ ਚੱਲ ਪਈ, ਭਾਵ ਕਿ ਸਾਡੀ ਸਵਾਸਾਂ ਦੀ ਮਾਲਾ ਦੇ ਰਾਹੀਂ ਅਸੀਂ ਸਿਮਰਨ ਸ਼ੁਰੂ ਕਰ ਦਿੱਤਾ। ਹਰ ਸਵਾਸ ਦੇ ਨਾਲ ਵਾਹਿਗੁਰੂ, ਹਰ ਸਵਾਸ ਦੇ ਨਾਲ ਸ਼ੁਕਰਾਨਾ। ਸ਼ੁਕਰਾਨਾ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ। ਗੁਰਬਾਣੀ ਦਾ ਪਾਠ ਕਰਦੇ ਹੋ, ਮੁਬਾਰਕ ਆ। ਸ਼ਬਦ ਜਾਪ ਕਰਦੇ ਹੋ, ਮੁਬਾਰਕ ਆ। ਗੁਰੂ ਘਰੇ ਜਾਂਦੇ ਹੋ, ਸੇਵਾ ਕਰਦੇ ਹੋ, ਤੁਹਾਡੇ ਤੋਂ ਵੱਡੇ ਭਾਗ ਕਿਸੇ ਦੇ ਨਹੀਂ ਆ। ਤੁਸੀਂ ਬੜੇ ਖੁਸ਼ਕਿਸਮਤ ਹੋ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਡੇ ਉੱਤੇ ਇਹ ਕਿਰਪਾ ਕੀਤੀ ਆ। ਪਰ ਨਾਲ ਨਾਲ ਇਹ ਸਾਰੀਆਂ ਦਾਤਾਂ ਦਾ ਸ਼ੁਕਰਾਨਾ ਵੀ ਕਰਨਾ ਹੈ। ਜੋ ਭਜਨ ਬੰਦਗੀ ਮਿਲੀ ਆ, ਜੋ ਸੇਵਾ ਸਿਮਰਨ ਮਿਲਿਆ, ਇਹਦਾ ਸ਼ੁਕਰਾਨਾ ਵੀ ਕਰਨਾ ਹੈ ਅਤੇ ਜੋ ਦੁਨਿਆਵੀ ਦਾਤਾਂ ਸਾਨੂੰ ਮਿਲੀਆਂ ਨੇ ਉਸ ਦਾ ਵੀ ਸ਼ੁਕਰਾਨਾ ਕਰਨਾ ਹੈ। ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ, ਤਿਵੇਂ ਤਿਵੇਂ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਜਦੋਂ ਵੀ ਭੋਜਨ ਖਾਣ ਬੈਠੋ ਤਾਂ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰੋ। ਇਹ ਸਿੱਖਿਆ ਪੰਛੀਆਂ ਤੋਂ ਲੈਣੀ ਚਾਹੀਦੀ ਆ। ਕਿਸੇ ਪੰਛੀ ਨੂੰ ਚੋਗਾ ਚੁਗਦਿਆਂ ਦੇਖਿਓ, ਪੰਛੀ ਚੋਗਾ ਚੁਗਦੇ ਹੋਏ ਸੌ ਵਾਰ ਆਪਣਾ ਸਿਰ ਝੁਕਾਉਂਦਾ ਏ। ਇੱਕ ਮਨੁੱਖ ਹੀ ਆ ਜੋ ਸੌ ਵਾਰ ਖਾ ਕੇ ਵੀ ਕਿਤੇ ਇੱਕ ਵਾਰ ਵੀ ਉਹਦੇ ਮੂੰਹ ਦੇ ਵਿੱਚੋਂ ਸ਼ੁਕਰ ਨਹੀਂ ਨਿਕਲਦਾ। ਇਹ ਸਿੱਖਿਆ ਸਾਨੂੰ ਪੰਛੀਆਂ ਤੋਂ ਲੈਣੀ ਚਾਹੀਦੀ ਆ, ਜਿਹੜੇ ਵਾਰ-ਵਾਰ ਆਪਣੇ ਮਾਲਕ ਦੇ ਅੱਗੇ ਸਿਰ ਝੁਕਾਉਂਦੇ ਨੇ। ਤਾਂ ਆਪਾਂ ਵੀ ਖਾਣਾ ਖਾਣ ਵੇਲੇ ਵੀ ਸ਼ੁਕਰਾਨਾ ਕਰਨਾ ਏ, ਜੋ ਮਾਲਕ ਨੇ ਦਾਤਾਂ ਦਿੱਤੀਆਂ ਨੇ ਉਹਨਾਂ ਦੇ ਲਈ ਵੀ ਸ਼ੁਕਰਾਨਾ ਕਰਨਾ ਏ। ਜਦੋਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਸ਼ੁਕਰਾਨਾ ਆ ਗਿਆ, ਸਵਾਸ ਸਵਾਸ ਸਿਮਰਨ ਆ ਗਿਆ, ਸਾਡੇ ਮਨ ਦੇ ਵਿੱਚ ਆਪਣੇ ਵਾਹਿਗੁਰੂ ਜੀ ਦੇ ਪ੍ਰਤੀ ਪ੍ਰੇਮ, ਪਿਆਰ, ਭਰੋਸਾ ਪੱਕਾ ਹੋ ਗਿਆ, ਉਸੇ ਦਿਨ ਤੋਂ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬੇਅੰਤ ਬਰਕਤਾਂ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਸਾਡੀ ਝੋਲੀ ਦੇ ਵਿੱਚ ਪੈਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਫਿਰ ਆਓ ਅੱਜ ਤੋਂ ਵੀ ਜਿੰਨਾ ਵੀ ਯਾਦ ਕਰਨਾ ਹੈ, ਪਿਆਰ ਵਿੱਚ ਭਿੱਜ ਕੇ ਯਾਦ ਕਰਨਾ ਹੈ ਅਤੇ ਆਪਣੇ ਦਿਨ ਦੀ ਸ਼ੁਰੂਆਤ ਗੁਰਮੰਤਰ ਤੋਂ ਕਰਨੀ ਆ, ਵਾਹਿਗੁਰੂ ਜਾਪ ਤੋਂ ਕਰਨੀ ਆ, ਮੂਲ ਮੰਤਰ ਜੀ ਦੇ ਜਾਪ ਤੋਂ ਕਰਨੀ ਆ, ਮਾਲਕ ਦੇ ਸ਼ੁਕਰਾਨੇ ਤੋਂ ਕਰਨੀ ਆ। ਉੱਠਦਿਆਂ ਸਾਰ ਬਿਨਾਂ ਇਸ਼ਨਾਨ ਕੀਤਿਆਂ ਹੀ ਆਪਾਂ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜਨਾ ਏ, ਵਾਹਿਗੁਰੂ ਵਾਹਿਗੁਰੂ ਜਪਣਾ ਏ, ਮੂਲ ਮੰਤਰ ਜਪਣਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਕਿਉਂਕਿ ਜੇਕਰ ਆਪਾਂ ਸਵੇਰੇ ਉੱਠਦਿਆਂ ਸਾਰ ਇਸ਼ਨਾਨ ਕਰਨ ਦੇ ਚੱਕਰ ਵਿੱਚ ਪੈ ਗਏ, ਸਾਡੇ ਮਨ ਨੇ ਦੂਰ ਸੈਰਾਂ ਤੇ ਨਿਕਲ ਜਾਣਾ ਹੈ, ਫਿਰ ਇਹਨੇ ਵੱਸ ਨਹੀਂ ਆਉਣਾ। ਇਸ ਮਨ ਨੂੰ ਉੱਠਦਿਆਂ ਸਾਰ ਹੀ ਗੁਰੂ ਚਰਨਾਂ ਦੇ ਨਾਲ ਜੋੜ ਦਿਓ, ਫਿਰ ਦੇਖਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ, ਬਰਕਤਾਂ, ਮਾਲਕ ਦੀਆਂ ਖੁਸ਼ੀਆਂ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।